ਇੱਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਪਿੰਡ ਭੱਠਲਾ ਕੱਟੂ, ਸਾਹਮਣੇ ਗੁਰੂ ਘਰ ਹੈਗਾ ਗੁਰਦੁਆਰਾ ਸਾਹਿਬ ਬਾਬਾ ਗੁਲਾਬ ਸਿੰਘ, ਤੇ ਇਹਦੇ ਸਾਹਮਣੇ ਮੱਕੀ ਹੈਗੀ, ਤਕਰੀਬਨ ਹੈਗੀ 7 ਕਿੱਲਿਆਂ ਦੇ ਏੜ ਗੇੜ। ਸਾਹਮਣੇ ਤੁਸੀਂ ਸਾਰੀ ਦੇਖ ਸਕਦੇ ਹੋ। ਤੇ ਇੱਥੇ ਕੱਲ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇੱਥੇ ਪਾਇਆ ਜਾ ਰਿਹਾ ਵੀ ਇੱਥੇ ਸ਼ੇਰ ਹੈਗਾ, ਤੇ ਉਹਦੇ ਵਿੱਚ ਉਹਦੀ ਅਸਲ ਸਚਾਈ ਕੀ ਹੈ, ਪੂਰੀ ਵੀਡੀਓ ਨੂੰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਇੱਥੇ ਅਲੱਗ-ਅਲੱਗ ਮਹਿਕਮਿਆਂ ਤੋਂ ਜਿਹੜੇ ਅਫਸਰ ਪਹੁੰਚੇ ਹੋਏ ਨੇਗੇ ਤੇ ਜਿਨ੍ਹਾਂ ਨੇ ਇੱਥੇ ਮੌਕੇ ਤੇ ਸ਼ੇਰ ਨੂੰ ਦੇਖਿਆ ਜਾਂ ਜਿਹੜੀ ਕੱਲ ਦੀ ਘਟਨਾ ਹੋਈ ਹੈ, ਉਹ ਸਾਰੀ ਵੀਡੀਓ ਦੇ ਵਿੱਚ ਆਪਾਂ ਬਣਾ ਕੇ ਤੁਹਾਡੇ ਤੱਕ ਲੈ ਕੇ ਆਉਣੇ ਆ ਵੀ ਅਸਲ ਵਿੱਚ ਸਚਾਈ ਕੀ ਹੈਗੀ। ਤੇ ਬਾਈ ਆਪਣੇ ਨਾਲ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ। ਤੇ ਪਿੰਡ?
ਭੱਠਲਾ ਜੀ।
ਪਿੰਡ ਭੱਠਲਾ। ਤੇ ਕੱਲ ਵਾਲੀ ਕੀ ਘਟਨਾ ਗਈ ਵੀਰੇ, ਉਹ ਸ਼ੇਰ ਬਾਰੇ?
ਕੱਲ ਵੀਰੇ ਅਸੀਂ ਖੇਤ ਹਰਾ ਵੱਢਣ ਆਏ ਸੀਗੇ ਤੇ ਹਰਾ ਸਾਰਾ ਅਸੀਂ ਵੱਢ ਲਿਆ ਸੀਗਾ ਤੇ ਲੱਦ ਵੀ ਲਿਆ ਸੀਗਾ। ਤੇ ਮੇਰਾ ਚਾਚਾ ਕਹਿੰਦਾ ਵੀ ਬੱਚੇ ਖਾਤਰ ਜਾਮਣਾ ਚੁਗ ਲੈ, ਵੀ ਘਰੇ ਲੈ ਚੱਲਾਂਗੇ ਆਪਾਂ।
ਅੱਛਾ।
ਉਹ ਇੱਧਰ ਸਾਈਡ ਤੇ ਲੱਕੜ ਜੀ ਵੱਢਣ ਲੱਗ ਗਿਆ ਇਤਨਾ ਬਾਜਾ। ਤੇ ਮੈਂ ਜਾਮਣਾ ਚੁਗਦਾ ਇੱਕ ਵਾਰ ਤਾਂ ਅਜੀਬ ਜਿਹੀ ਆਵਾਜ਼ ਆਈ। ਮੈਂ ਕਿਹਾ ਗੋਲੀ ਨਹੀਂ ਵੀ ਚੱਲ ਮੈਂ ਕੁਛ ਹੋਊ ਯਾਰ। ਫਿਰ ਮੈਂ ਜਾਮਣਾ ਚੁਗਦਾ ਬੈਕ ਸਾਈਡ ਝਾਕਿਆ ਆਪਦੇ, ਤਾਂ ਉਹ ਇੱਕ ਅਜੀਬ ਜਿਹੀ ਚੀਜ਼ ਸੀ, ਮਤਲਬ ਆਪਾਂ ਦੇਖੀ ਨਹੀਂ ਕਦੇ ਜਿਹੜੀ। ਸ਼ੇਰ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦੀ ਚੀਜ਼। ਮੈਂ ਇਹ ਨਹੀਂ ਕਹਿੰਦਾ ਵੀ ਸ਼ੇਰ ਹੀ ਹੈ, ਕੋਈ ਹੋਰ ਵੀ ਚੀਜ਼ ਹੋ ਸਕਦੀ ਹੈ।
ਠੀਕ ਹੈ।
ਪਰ ਉਹਦੀ ਲੰਬਾਈ ਕਾਫੀ ਸੀਗੀ।
ਤੁਸੀਂ ਖੁਦ ਦੇਖਿਆ ਹੈਗਾ?
ਖੁਦ ਦੇਖਿਆ ਜੀ।
ਤੇ ਜਾਮਣਾ ਕਿੱਥੋਂ ਤੋੜ ਰਹੇ ਸੀ ਤੁਸੀਂ?
ਜਾਮਣਾ ਉਹ ਸਾਹਮਣੇ ਜਾਮਣਾ ਜੀ।
ਅੱਛਾ, ਜਿਹੜੀ ਉਹ ਸਾਹਮਣੇ ਜਾਮਣ ਹੈ।
ਹਾਂਜੀ। ਭਾਈ ਦੇ ਪਰਲੇ ਪਾਸੇ।
ਅੱਛਾ, ਇੱਧਰ। ਠੀਕ ਹੈ।
ਬਿਲਕੁਲ ਸਾਹਮਣੇ ਜੀ, ਉਹ ਭਾਈ ਦੇ ਪਰਲੇ ਪਾਸੇ।
ਨਾਲ ਆ ਪਰਲੇ ਪਾਸੇ।
ਠੀਕ ਹੈ, ਠੀਕ ਹੈ। ਤੇ ਆਵਾਜ਼ ਆਈ ਤੁਹਾਨੂੰ?
ਅਸੀਂ ਤਾਂ ਲੇਟ ਕਰਾਂਗੇ ਜੇ ਪ੍ਰਸ਼ਾਸਨ ਖਰਚਾ
ਕੱਲੇ ਹੀ ਤੁਸੀਂ?
ਮੈਂ ਤੇ ਮੇਰਾ ਚਾਚਾ ਤੇ ਸਾਈਡ ਤੇ ਸੀ ਜੀ, ਤੇ ਆਵਾਜ਼ ਉਹਨੂੰ ਵੀ ਸੁਣੀ ਹੈ।
ਦੇਖਿਆ ਤੁਸੀਂ ਕੱਲੇ ਨੇ?
ਬਣਦਾ ਹਜੇ 10 ਦਿਨ ਨਹੀਂ ਹੈਗੀ ਵੱਢਣ ਦੀ ਜੋ।
ਤੇ ਇਹ ਜਿਹੜੀ ਕੱਲ ਦੀ ਗੱਲ ਹੈਗੀ, ਕੱਲ ਵਾਲੀ ਕੀ ਹੈ ਮਾਮਲਾ ਕੱਲ ਦਾ?
ਕੱਲ ਵਾਲਾ ਮਾਮਲਾ ਬਾਈ,
ਕੱਲ ਦਾ ਬਾਈ ਦੱਸਤਾ, ਕੱਲ ਵਾਲਾ।
ਕੱਲ ਵਾਲਾ ਤੁਹਾਨੂੰ ਦੱਸਤਾ, ਕੱਲ ਵਾਲਾ ਹੀ।
ਹਾਂਜੀ।
ਤੇ ਉਦੋਂ ਪਹਿਲਾਂ ਵੀ ਦੇਖਿਆ ਕਿਸੇ ਨੇ ਇਹ?
ਉਦੋਂ ਪਹਿਲਾਂ ਨਹੀਂ ਦੇਖਿਆ ਜੀ।
ਇਹ ਬਾਈਆਂ ਨੇ ਦੇਖਿਆ
ਬਾਈ, ਜਦੋਂ ਦੀ ਸ਼ੁਰੂਆਤ ਹੋਈ ਆ, ਹੋ ਗਏ 10 ਦਿਨ ਸ਼ੁਰੂਆਤ ਹੋਈ ਨੂੰ।
ਅੱਛਾ।
ਮੈਂ ਤੁਹਾਨੂੰ ਸਾਰੀ ਡਿਟੇਲ ਚ ਦੱਸਦਾ ਗੱਲ। ਮੈਂ ਰੂਟੀਨ ਆ ਮੇਰਾ, ਮੈਂ ਸਵੇਰੇ ਰੋਜ਼ ਵਾਂਗੂ ਸਵੇਰੇ 5 ਵਜੇ ਖੇਤ ਗੇੜਾ ਮਾਰਨ ਗਿਆ।
ਠੀਕ ਹੈ ਬਾਈ।
ਠੀਕ ਹੈ ਜੀ। ਤੇ ਜਦੋਂ ਮੈਂ ਗਿਆ ਖੇਤ ਤੇ ਮੈਂ ਵੱਟਾਂ ਵੁੱਟਾਂ ਕੰਨੀ ਝਾਕ ਕੇ ਮਨ ਨਾ ਕੋਈ ਪੈੜਾਂ ਜਿਵੇਂ ਅਣਜਾਣ ਚੀਜ਼ ਦੀਆਂ ਹੁੰਦੀਆਂ ਨੇ, ਆਪਾਂ ਹੁਣ ਕੁੱਤੇ ਬਿੱਲਿਆਂ ਦਾ ਹੋਰ ਚੀਜ਼ਾਂ ਰੋਜ਼ਾਂ ਦੇ ਆਪਣੇ ਖੇਤ ਫਿਰਦੇ ਹਨਾ ਜੀ। ਆਪਾਂ ਵੀ ਪੈੜ ਮੈਨੂੰ ਉਹ ਲੱਗੀ ਅਣਜਾਣ ਜਿਹੀ ਪੈੜ ਲੱਗੀ ਜੀ। ਉਦੋਂ ਬਾਅਦ ਮੈਂ ਜਮਾ ਮੇਰੇ ਲਵੇ ਮੱਕੀ ਆਈ, ਲਵੇ ਝੋਨਾ ਗਾ। ਝੋਨੇ 'ਚ ਮੈਂ ਪਾਣੀ ਪੂਣੀ ਬਦਲਣ ਜਦੋਂ ਲਵੇ ਗਿਆ, ਮੈਨੂੰ ਮੱਕੀ ਚੋਂ ਮੰਨ ਕੇ ਚੱਲੋ ਆਵਾਜ਼ਾਂ ਆਈਆਂ ਨੇ ਪੂਰੀਆਂ ਖਤਰਨਾਕ, ਜਿਵੇਂ ਬੱਦਲ ਗੱਜਦਾ ਹੁੰਦਾ ਗਾ ਜੀ। ਤੇ ਮੈਂ ਡਰ ਗਿਆ ਪੂਰਾ, ਮੈਂ ਕਿਹਾ ਵੀ ਕੀ ਚੀਜ਼ ਵੀ ਹੋ ਸਕਦੀ ਹੈ, ਅੱਗੇ ਨਹੀਂ ਸੁਣੀ ਇਹੋ ਜਿਹੀ ਆਵਾਜ਼ ਕੋਈ। ਤੇ ਉਦੋਂ ਬਾਅਦ ਚਲੋ ਮੈਂ ਸ਼ੰਕਾ ਨਾਲ ਮੈਂ ਚਲ, ਮੈਂ ਕਿਹਾ ਕਈ ਵਾਰ ਕੋਈ ਹੋਰ ਇੱਧਰ ਵੀ ਭੱਠਲਾਂ ਭੱਠਲਾਂ ਦਾ ਕੋਈ ਹੋ ਸਕਦੀ, ਹੋਰ ਆਵਾਜ਼ ਨਾਲ ਹੱਦ ਲੱਗ ਜਾਂਦੀ ਹੈ ਜੀ। ਉਦੋਂ ਮੈਂ ਦਿਨੇ ਉੱਥੇ ਪਨੀਰੀ ਸੁੱਟ ਰਿਹਾ ਸੀਗਾ ਜੀ।
ਜੀ।
ਤੇ ਦਿਨੇ ਜਦੋਂ ਮੰਨ ਕੇ ਚੱਲੋ ਮੈਂ ਮੋਟਰ ਚਲਾ ਕੇ ਅੰਦਰੋਂ ਬਾਹਰ ਆਇਆ ਜੀ ਕਮਰੇ ਚੋਂ, ਤੇ ਬਾਹਰ ਮੰਨ ਕੇ ਚੱਲੋ ਮੈਥੋਂ 10 ਕਰਮਾਂ ਦੀ ਦੂਰੀ ਤੇ, ਤੇ ਉਹ ਚੀਜ਼ ਇੱਧਰਲੀ ਮੱਕੀ ਚੋਂ ਹੀ ਛਾਲ ਮਾਰ ਕੇ ਦੂਜੀ ਮੱਕੀ 'ਚ ਲੰਘ ਗਈ।
ਅੱਛਾ, ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਆ?
ਇਹ ਤਕਰੀਬਨ 10 ਕੁ ਦਿਨ ਹੋ ਗਏ ਹੋਣਗੇ ਜੀ।
ਇਹ 10 ਦਿਨ ਪਹਿਲਾਂ ਦੀ ਗੱਲ ਹੈ?
ਹਾਂਜੀ, ਹਾਂ ਹਾਂ ਹਾਂ।
ਤੇ ਹੈਗਾ ਕਿੱਥੇ ਦੀ ਇਹ, ਕਿੱਥੇ ਦੇਖਿਆ ਪਾਇਆ ਤੁਸੀਂ?
ਆਪਣਾ ਜੀ ਇੱਥੋਂ ਉੱਥੇ ਹੱਦ ਲੱਗ ਜਾਂਦੀ ਹੈ ਜੀ, ਉੱਥੋਂ ਮੈंने ਇੱਥੋਂ ਦੇਖਣਾ ਤੁਹਾਨੂੰ।
ਅੱਛਾ।
ਭੱਠਲਾ, ਭੈਣੀ, ਬਾਲੀਆਂ, ਕੱਟੂ, ਇਹ ਚਾਰੇ ਪਿੰਡਾਂ ਦੀ ਹੱਦ ਲੱਗ ਜਾਂਦੀ, ਉੱਥੇ ਆਪਣਾ ਖੇਤ ਆ ਜੀ।
ਖੇਤ ਆ। ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਕੱਟੂ ਆ ਜੀ।
ਤੁਹਾਡਾ ਪਿੰਡ ਕੱਟੂ ਆ?
ਹਾਂਜੀ, ਹਾਂ।
ਠੀਕ ਹੈ। ਇੱਥੋਂ ਕਹਿ ਦਈਏ ਆਪਾਂ ਵੀ 5 ਕਿਲੋਮੀਟਰ ਗੇਟ ਦੇ ਵਿੱਚ ਹੋਊ?
ਨਹੀਂ, ਇੰਨਾ ਨਹੀਂ ਹੈਗਾ ਜੀ।
2-2.5 ਕਿਲੋਮੀਟਰ।
2.5 ਕਿਲੋਮੀਟਰ। 2.5 ਕਿਲੋਮੀਟਰ।
ਉੱਥੇ ਭੈਣੀ ਦੀ ਵੀ ਹੱਦ ਪੈ ਗਈ ਬਾਈ ਅਮਰੀਕ।
ਠੀਕ ਹੈ।
ਕੱਟੂ ਦੀ ਵੀ ਹੱਦ ਪੈ ਗਈ।
ਠੀਕ ਹੈ।
ਇੱਧਰੋਂ ਮੰਨ ਕੇ ਚੱਲੋ ਕੋ ਸਾਡੇ ਪਿੰਡ ਦੀ ਵੀ ਹੱਦ ਪੈ ਗਈ। ਹੁਣ ਸਾਰਿਆਂ ਤੋਂ ਵੱਡੀ ਗੱਲ ਇਹ ਬਾਈ ਨੇ ਸਾਰਿਆਂ ਤੋਂ ਪਹਿਲਾਂ ਦੇਖਿਆ। ਉਦੋਂ ਬਾਅਦ ਦੇ ਵਿੱਚ ਇਹ ਬਾਈ ਨੇ ਤੁਹਾਨੂੰ ਸਾਰੀ ਡਿਟੇਲ ਦੱਸਤੀ। ਇਹ ਬਾਈ ਨੇ ਦੇਖਿਆ, ਇਹ ਸਾਡੀ ਮੱਕੀ ਆ ਗਈ। ਇੱਥੇ ਦੇਖਿਆ। ਇਹਨੇ ਸਾਨੂੰ ਫੋਨ ਕਰਿਆ, ਅਸੀਂ ਕੋਠੇ ਤੇ ਚੜ੍ਹ ਗਏ, ਇਹ ਵੀ ਕੋਠੇ ਤੇ ਚੜ੍ਹ ਗਏ। ਉਸ ਤੋਂ ਬਾਅਦ ਕੀ ਹੋਇਆ, ਕੱਲ੍ਹ ਸ਼ਾਮ ਨੂੰ ਸਾਰਾ ਇਹ ਮਾਹੌਲ ਠੰਡਾ ਪੈ ਗਿਆ। ਮਾਹੌਲ ਠੰਡਾ ਪੈਣ ਤੋਂ ਬਾਅਦ ਸਭ ਆਪਦੇ ਆਪਦੇ ਘਰਾਂ ਨੂੰ ਵਗ ਗਏ। ਜਿਹੜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੇਲਦਾਰ ਸੀ, 5 ਵਜੇ ਉਹਨਾਂ ਦੀ ਡਿਊਟੀ ਖਤਮ ਹੋ ਗਈ, ਉਹ ਵੀ ਵਗ ਗਏ। 6 ਕੁ ਵਜੇ ਦਾ ਟਾਈਮ ਸੀ, 6 ਵੱਜ ਕੇ 10 ਕੁ ਮਿੰਟ ਦਾ। ਮੈਂ ਪੌਦ ਰਮਾਉਂਦਾ ਸੀ, ਇਹ ਬਾਈ ਦਾ ਖੇਤ ਹੈ, ਇਹ ਬਾਈ ਬੂਟਾ ਕੱਟੂ ਤੋਂ, ਇਹਦਾ ਬਾਈ ਦਾ ਖੇਤ ਉੱਥੇ ਹੈ ਨਾਲ।
ਓਕੇ, ਆ ਨਾਲਾ ਟੱਪ ਕੇ ਹੈ।
ਹਾਂ, ਨਾਲਾ ਟੱਪ ਕੇ। ਇਹ ਬਾਈ ਨਾ ਵੱਟ ਪੋਚਦਾ ਪੋਚਦਾ ਨਾਲੇ ਤੇ ਆ ਕੇ ਗਰਮੀ ਸੀ ਜ਼ਿਆਦੇ, ਇਹ ਬੈਠ ਗਿਆ ਜਦੋਂ ਹਵਾ ਜੀ।
ਬੈਠ ਗਿਆ।
ਬਾਕੀ ਬੂਟਾ ਤੁਹਾਨੂੰ ਦੱਸ ਦੂੰ ਸਾਰੀ ਡਿਟੇਲ।
ਦੱਸਿਓ ਮਾੜੀ ਜਿਹੀ ਬਾਈ, ਦਿਓ ਜਾਣਕਾਰੀ। ਅੱਛਾ।
ਹਾਂ ਬਈ, ਤੇ ਜਦੋਂ ਅਸੀਂ 5:30, 5:45 ਵਾਲੇ ਟਾਈਮ ਤੇ ਅਸੀਂ ਬੈਠੇ ਉੱਥੇ।
ਠੀਕ ਹੈ ਬਾਈ।
ਅਸੀਂ ਉੱਥੇ ਗਲ ਕੱਢਿਆ ਉਹਨੇ ਪਾਈਪਲਾਈਨ ਤੋਂ ਥੋੜਾ ਅੱਗੇ।
ਨਾਲ ਆ ਗਿਆ ਜਿਹੜੀ ਇਹਨਾਂ ਦੀ
ਉਹ ਪਰਲੇ ਬੱਚੇ ਉੱਪਰ ਬੈਠੇ ਸੀਗੇ। ਆਹ ਪਾਈਪਲਾਈਨ ਤੋਂ ਥੋੜਾ ਅੱਗੇ ਕੱਢਿਆ ਉਹਨੇ ਗਲ।
ਜਿਹੜਾ ਇੱਥੇ ਆਹ ਪਾਈਪਲਾਈਨ ਹੈ ਇੱਥੇ।
ਹਾਂਜੀ ਹਾਂ। ਠੀਕ ਹੈ। ਜਮਾਂ ਨਿਰਾਲਾ ਅਸੀਂ ਗਲ ਦੇਖਿਆ ਹੈ ਮੱਕੀ ਦੇ ਪਿੱਛੇ, ਮੱਕੀ ਜਿਹੀ ਮੂੰਹ ਪੂਰਾ ਨਿਰਾਲਾ ਦੇਖਿਆ ਜੀ ਅਸੀਂ।
ਠੀਕ ਹੈ।
ਕਿਉਂ ਅਸੀਂ ਮੂੰਹ ਸਾਡਾ ਇੱਧਰ ਨੂੰ ਸੀ, ਅਸੀਂ ਸਾਰੇ ਦਿਨ ਐਂ ਸੁਣਦੇ ਸੀ ਵੀ ਸ਼ੇਰ ਆ, ਸ਼ੇਰ ਆ ਇੱਧਰ।
ਇਹ ਜੀਰੀ ਲਾਉਂਦੇ ਸੀ ਨਾ ਬਾਈ
ਅਸੀਂ ਜੀਰੀ ਲਾਉਂਦੇ ਸੀ।
ਯਾਨੀ ਕਿ ਦੋ ਤੋਂ ਤਿੰਨ ਬੰਦੇ ਨੇ ਦੇਖਿਆ ਇਹਨੂੰ, ਅਗਵਾ ਨਹੀਂ ਕਹਿ ਸਕਦੇ।
ਉਸ ਤੋਂ ਬਾਅਦ ਬਾਈ ਅਮਰੀਕ
ਨਾ ਨਹੀਂ ਕਹਿ ਸਕਦੇ।
ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਨਾ, ਉਦੋਂ ਬਾਅਦ ਅਸੀਂ ਦੂਸਰੇ ਦਿਨ ਮੰਨ ਕੇ ਚੱਲੋ ਕੱਖ ਲੈਣ ਆਏ ਜੀ ਖੇਤ ਉੱਥੇ ਹੀ।
ਅੱਛਾ।
ਤੇ ਉਦੋਂ ਬਾਅਦ ਮੰਨ ਕੇ ਚੱਲੋ ਮੇਰਾ ਬ੍ਰਦਰ ਹੈ ਜੀ ਇੱਕ, ਤੇ ਨਾਲ ਸਾਡੇ ਦੋ ਕਾਮੇ ਸੀਗੇ, ਤੇ ਉਹਨਾਂ ਵੱਲੋਂ ਵੀ ਮੰਨ ਕੇ ਚੱਲੋ ਦੇਖਿਆ ਗਿਆ ਜੀ। ਉਦੋਂ ਬਾਅਦ ਦੋ ਰਾਹਗੀਰਾਂ ਵੱਲੋਂ ਲੰਘਦਾ ਦੇਖਿਆ ਗਿਆ ਜੀ, ਭੈਣੀ ਵਾਲੇ ਪਾਸੋਂ, ਕੱਟੂ ਵਾਲੇ ਪਾਸੋਂ।
ਠੀਕ ਹੈ।
ਕੱਟੂ ਵਾਲੇ ਪਾਸੇ ਨੂੰ।
ਠੀਕ ਹੈ।
ਤੇ ਉਹ ਬਹੁਤ ਮੰਨ ਕੇ ਚੱਲੋ ਤਕਰੀਬਨ ਸੱਤ-ਅੱਠ ਬੰਦਿਆਂ ਵੱਲੋਂ ਦੇਖਿਆ ਗਿਆ ਜੀ।
ਸੱਤ-ਅੱਠ ਬੰਦਿਆਂ ਵੱਲੋਂ ਬਾਈ, ਇੱਕ ਸਾਡੇ ਪਿੰਡ ਦਾ ਪੁਲਿਸ ਮੁਲਾਜ਼ਮ ਹੈ ਬਾਈ, ਉਹਨੇ ਆਹ ਮੱਕੀ ਚੋਂ ਇਹ ਚ ਵੜਦਾ, ਅਸੀਂ ਨਹੀਂ ਉਹਦਾ ਯਕੀਨ ਕਰਿਆ।
ਠੀਕ ਹੈ ਬਾਈ।
ਸਾਨੂੰ ਐਂ ਹੋਗਾ ਵੀ ਕਿਤੇ ਊਈਂ ਨਾ ਕਹਿ ਗਿਆ ਹੋਵੇ। ਪਰ ਕਾਰਨ ਕੀ ਹੈ, ਮੰਨ ਕੇ ਚੱਲੋ ਜਦੋਂ ਆਪਦੇ ਤੇ ਬੀਤਦੇ, ਹੁਣ ਜਮਾਂ ਨੇੜੇ ਆ ਗਏ, ਇਹ ਬਾਈ ਨੇ ਦੇਖ ਲਿਆ, ਸਾਡੇ ਚਾਚੇ ਦਾ ਮੁੰਡਾ ਹੈ। ਤੇ ਪਹਿਲਾਂ ਹੁਣ ਕੱਟੂ ਅਸੀਂ ਤਾਂ ਗਏ ਹੀ ਨਹੀਂ ਉੱਥੇ, ਮੰਨ ਕੇ ਚੱਲੋ ਵੀ ਉੱਥੇ ਜਦੋਂ ਇਹਨਾਂ ਦੇ ਖੇਤਾਂ ਕਣੀ, ਪਰ ਜਦੋਂ ਹੁਣ ਇੱਧਰ ਆ ਗਿਆ, ਹੁਣ ਸਾਨੂੰ ਵੀ ਬਿਪਤਾ ਪੈ ਗਈ। ਜਦੋਂ ਇਹ ਬਾਈ ਨੇ ਦੇਖਿਆ ਨੇ ਮੈਨੂੰ ਫੋਨ ਕਰਤਾ ਬੂਟੇ ਨੇ ਕੱਲ੍ਹ 6 ਵੱਜ ਕੇ 10 ਮਿੰਟ ਤੇ। ਅਸੀਂ ਡਰੋਨ ਮੰਗਾਇਆ। ਮੈਂ ਇੱਕ ਸਟੂਡੀਓ ਤੋਂ ਬਣਾ ਲਿਓ।
ਠੀਕ ਹੈ।
ਡਰੋਨ ਮੰਗਾਉਣ ਤੋਂ ਬਾਅਦ ਵੀ ਹੁਣ ਤਾਂ ਆਪਣੇ ਲਈ ਇੱਕੋ ਹੀ ਹੱਲ ਹੈ ਡਰੋਨ ਵਾਲਾ। ਡਰੋਨ ਜਦੋਂ ਬੁਲਾਇਆ, ਡਰੋਨ ਚਲੋ ਉਹਦੀ ਬੈਟਰੀ ਘੱਟ ਚੱਲਦੀ ਹੈ ਜਦੋਂ, ਅਸੀਂ ਉਦੋਂ ਸਾਰਾ ਚੈੱਕ ਕਰਿਆ, ਦੇਖੋ ਕੁਛ ਨਹੀਂ ਮਿਲਿਆ, ਹਨੇਰਾ ਵੀ ਹੋ ਗਿਆ ਸੀ। ਹੁਣ ਸਾਨੂੰ ਇਹ ਸੀ, ਅਸੀਂ ਰਾਤ 9 ਕੁ ਵਜੇ ਅਸੀਂ ਆਪਦੇ ਘਰੇ ਵਗ ਗਏ ਸੀ। ਹੁਣ ਅਸੀਂ ਸਵੇਰ ਦੇ ਉਰੇ ਆਂ। ਗੇੜੇ ਵੀ ਲਾਏ, ਆਲੇ ਦੁਆਲੇ ਦੇਖਿਆ ਵੀ ਕੋਈ ਹਰਕਤ ਤਾਂ ਨਹੀਂ ਹੋਈ। ਵੀ ਜੇ ਕੋਈ ਦੁਬਾਰੇ ਹਰਕਤ ਇਹੋ ਜਿਹੀ ਹੁੰਦੀ ਹੈ ਤਾਂ ਸਾਡੇ ਹੁਣ ਡਰੋਨ ਵਾਲਾ ਪ੍ਰਬੰਧ ਜਿਹੜਾ ਪੂਰਾ ਪੱਕਾ ਹੈ, ਉਹ ਅਸੀਂ ਆਪਦੇ ਤੌਰ ਤੇ ਕਰਿਆ। ਪਰ ਅੱਜ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੈ, ਪਟਵਾਰੀ ਸਾਹਿਬ ਵੀ ਆਏ ਹੋਏ ਨੇ।
ਪਟਵਾਰੀ ਸਾਹਿਬ ਆਏ ਨੇ ਮੌਕੇ ਤੇ।
ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ ਤੇ ਜੰਗਲਾਤ ਮਹਿਕਮੇ ਦੇ ਵੀ ਆਏ ਨੇ।
ਠੀਕ ਹੈ।
ਇਹ ਕਹਿੰਦੇ ਵੀ ਜੇ ਕੋਈ ਹੁਣ ਸਾਡੀ ਲੋੜ ਹੈ, ਕੋਈ ਸਾਡਾ ਖਰਚਾ ਇਹ ਵੀ ਕਰਨ ਨੂੰ ਤਿਆਰ ਨੇ। ਅਸੀਂ ਵੀ ਇਹ ਗੱਲ ਕਹੀ ਹੈ ਵੀ ਜੇ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ, ਹੁਣ ਮੈਂ ਲਾਈਵ ਵੀ ਕਹਿਣਾ, ਪਹਿਲਾਂ ਵੀ ਕਹਿ ਕੇ ਹਟਿਆ, ਇਹ ਸਾਡੀ ਮੱਕੀ ਹੈ, 4 ਤੋਂ 5 ਕਿੱਲੇ।
ਠੀਕ ਹੈ।
ਕੋਈ ਗੱਲ ਨਹੀਂ, ਅਸੀਂ ਆਪਦਾ ਟੋਆ ਤਿਆਰ ਕਰ ਲਿਆ, ਅਸੀਂ ਆਪਦੀ ਮੱਕੀ ਵੀ ਵੱਢ ਦਾਂਗੇ। ਜੇ ਕੋਈ ਮੰਨ ਕੇ ਚੱਲੋ ਅਸੀਂ ਕੱਚੀ ਪੱਕੀ, ਤੇ ਸਾਡਾ ਨੁਕਸਾਨ ਹੋ ਜੇ ਵੀ, ਪਰ ਜੇ ਕੋਈ ਆਪਾਂ ਨੂੰ ਇਹੋ ਜਿਹੀ ਹਰਕਤ ਲੱਗਦੀ, ਅਸੀਂ ਵੱਢ ਦਾਂਗੇ।
ਤੇ ਜਿਵੇਂ ਤੁਸੀਂ ਤਿੰਨਾਂ ਬੰਦਿਆਂ ਨੇ ਦੇਖਿਆ ਹੈਗਾ, ਕੋਈ ਮੌਕੇ ਤੇ ਤੁਹਾਡੇ ਕੋਲ ਕੋਈ ਫੋਟੋ ਖਿੱਚੀ ਹੋਵੇ ਜਾਂ ਵੀਡੀਓ ਬਣਾਈ ਹੋਵੇ ਕੋਈ ਉਦਾਂ ਦਾ?
ਉਦੋਂ ਬਾਈ ਇੰਨਾ ਟਾਈਮ ਨਹੀਂ ਹੁੰਦਾ ਦੇਖ ਲਈ ਦਾ।
ਅੱਛਾ।
ਉਹ ਤਾਂ ਬਾਈ ਕੀ ਹੁੰਦਾ ਜੀ, ਭੱਜ ਲਾ।
ਭੱਜ ਲਾ, ਬਿਲਕੁਲ ਸਹੀ ਗੱਲ ਹੈ।
ਬਾਈ, ਕਲਰ ਕਿੱਦਾਂ ਦਾ ਸੀ, ਕੱਦ ਕਿੱਡਾ ਕੁ ਦਾ ਸੀ, ਕੋਈ ਉਹਦਾ ਕਲੀਅਰ ਹੋਇਆਗਾ? ਕਿੰਨਾ ਕੁ ਉੱਚਾ ਹੋਊਗਾ?
ਕੱਦ ਹੈਗਾ ਸੀ 3 ਫੁੱਟ, ਇੰਨਾ ਉੱਚਾ।
ਠੀਕ ਹੈ।
ਹਾਂ, ਤੇ ਦੂਰੋਂ ਦੇਖਿਆ ਕਰਕੇ ਕਲਰ ਐ ਬਜਾਏ ਸੀ ਕਲੀਅਰ ਨਹੀਂ ਕਹਿ ਸਕਦੇ ਵੀ ਐਵੇਂ ਦਾ ਸੀ, ਐ ਡਰਾਉਣਾ ਸੀ ਬਸ ਐ, ਇਹ ਜ਼ਰੂਰ ਆ।
ਇੱਕ ਬਾਈ ਸਾਰਿਆਂ ਤੋਂ ਵੱਡੀ ਗੱਲ ਬਾਈ, ਜਿਹੜੇ ਬੰਦੇ ਇਹ ਦੱਸਦੇ ਨੇ, ਇਹ ਕੋਈ ਨਸ਼ੇੜੀ ਨਹੀਂ ਹੈਗੇ।
ਓਕੇ।
ਇਹ ਕੋਈ ਮੰਨ ਕੇ ਚੱਲੋ ਇਹ ਹੁੰਦਾ ਵੀ ਬੰਦਾ ਦਾਰੂ ਪਿਆਲਾ ਪੀ ਕੇ ਬੰਦਾ ਊਈਂ ਊਂਟ ਦੀਆਂ ਪਤੰਗ ਮਾਰੀ ਜਾਂਦਾ, ਇਹ ਜਮਾ ਸਹੀ, ਜਮਾ ਬਾਈ ਵੀ, ਇਹ ਬਾਈ ਵੀ, ਇਹ ਬਾਈ ਵੀ। ਵੀ ਇਹ ਕੋਈ ਇਹ ਨਹੀਂ ਹੈਗਾ ਵੀ ਹੱਥ ਨੇ ਅਗਲਾ ਕਹਿੰਦਾ ਯਾਰ ਵੀ ਫਲਾਨਾ ਤੇ ਕਹੇ, ਆਹ ਬਾਈ ਤਾਂ ਤੁਸੀਂ ਇਹ ਦੇਖ ਲਓ ਵੀ ਇਹ ਤਾਂ ਅੱਜ ਉਰੇ ਸੱਦ ਲਿਆ, ਇਹ ਤਾਂ ਬਾਈ ਦਾ ਸਿਰਫ ਆਪਦੇ ਪਿੰਡੋਂ ਆਉਂਦਾ ਤੇ ਆਪਦੇ ਖੇਤ ਜਾਂਦਾ, ਇਹਨੇ ਆਪਦੇ ਕੰਮ ਦਾ ਹੀ ਮਤਲਬ ਹੈ। ਇਹਨੇ ਤਾਂ ਸਿਰਫ ਸਾਡੀ ਸੇਫਟੀ ਵਾਸਤੇ ਕਹਿੰਦਾ ਵੀ ਭੱਠਲ ਬਾਈ, ਤੁਸੀਂ ਇੱਧਰ ਨਾ ਜਾਇਓ ਵੀ ਇੱਧਰ ਜਾਨਵਰ ਵੱਡਾ ਹੈਗਾ ਉਹ। ਕਹਿੰਦਾ ਵੀ ਤੁਸੀਂ ਕਿਤੇ ਇਹਦੇ ਭਈਏ ਲਾਉਂਦੇ ਸੀ, ਇਹ ਵੀ ਵਿਚਾਰਾ ਭਈਏ ਆਪਦਾ ਲੈ ਕੇ ਆਪਦੇ ਪਿੰਡ ਨੂੰ ਚੱਲ ਗਿਆ।
ਇੱਕ ਬਾਪੂ ਦੱਸ ਰਹੇ ਸੀ ਸਵੇਰੇ, ਉਹ ਆਹ ਬੈਠੇ ਨੇ ਥੱਲੇ।
ਹਾਂ, ਉਹ ਇਹਨਾਂ ਦੇ ਦਾਦਾ ਜੀ ਨੇ ਬਾਈ ਦੇ।
ਤੁਹਾਡੇ ਦਾਦਾ ਜੀ ਨੇ ਉਹ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਦੀ ਉਮਰ ਕਾਫੀ ਹੈਗੀ ਹੈ ਨਾ, 60-65 ਸਾਲ ਦੇ ਨੇ।
ਹਾਂ, ਨੰਬਰਦਾਰ ਵੀ ਨੇ ਮੌਜੂਦਾ ਜੀ ਉਹ।
ਮੌਜੂਦਾ
ਨੰਬਰਦਾਰ, ਪਿੰਡ ਦੇ ਨੰਬਰਦਾਰ ਵੀ ਨੇ ਮੌਜੂਦਾ। ਉਹ ਵੀ ਇਹੀ ਗੱਲ ਕਹਿ ਰਹੇ ਨੇ। ਉਹ ਕਹਿੰਦੇ ਵੀ ਪਰ ਕਾਰਨ ਕੀ ਆ ਵੀ ਅਸੀਂ ਤਾਂ ਹੁਣ ਜਿੰਨਾ ਸਾਥੋਂ ਬਣਿਆ ਅਸੀਂ ਕਰ ਲਿਆ। ਹੁਣ ਪਿੰਜਰਾ ਦਿੱਤਾ ਸੀ ਪ੍ਰਸ਼ਾਸਨ ਨੇ, ਪਿੰਜਰੇ ਦੇ ਵਿੱਚ ਮੰਨ ਕੇ ਚੱਲੋ ਮੁਰਗਾ ਟੰਗਤਾ, ਮੁਰਗਾ ਉਹ ਕੁੱਤੇ ਹੀ ਖਾ ਗਿਆ।
ਅੱਛਾ ਜੀ।
ਉਹ ਵੀਡੀਓ ਵੀ ਹੈਗੀ ਆ, ਪ੍ਰਸ਼ਾਸਨ ਨੂੰ ਵੀ ਇਹ ਭੇਜ। ਹੁਣ ਮੰਨ ਕੇ ਚੱਲੋ ਇਹ ਤਾਂ ਹੁਣ ਮੌਕੇ ਜਦੋਂ ਫੜਿਆ ਗਿਆ, ਮੰਨ ਕੇ ਚੱਲੋ ਇੱਕ ਹੈ। ਹੁਣ ਉਦੋਂ ਬਾਅਦ ਵਿੱਚ ਜਦੋਂ ਇੱਥੇ ਸ਼ੇਰ ਵੜ ਗਿਆ, ਇੱਕ ਸਾਡਾ ਦੂਸਰੇ ਘਰ ਵਾਲਿਆਂ ਦਾ ਉਹ ਸਾਹਮਣੇ ਦੀਂਹਦਾ ਕੋਠਾ, ਉਹ ਕਹਿੰਦਾ ਭਾਈ ਉਹਦਾ ਬੱਚਾ ਉੱਧਰ ਲੰਘ ਗਿਆ।
ਅੱਛਾ।
ਹਾਂ, ਛੋਟਾ ਬੱਚਾ ਜੀ। ਛੋਟਾ ਬੱਚਾ। ਜਦੋਂ ਇਹਨੇ ਦੇਖਿਆ ਉਦੋਂ ਬਾਅਦ ਚ ਬਾਈ ਨੇ।
ਅੱਛਾ, ਉਹਦਾ ਬੱਚਾ ਵੀ ਹੈਗਾ ਤੇ ਕਹਿ ਸਕਦੇ ਹਾਂ ਵੀ ਸ਼ੇਰ ਨਹੀਂ ਹੈਗੀ। ਹਾਂ। ਉਹਦਾ ਬੱਚਾ ਨਾਲ।
ਹੁਣ ਇਹ ਤਾਂ ਬਾਈ ਫੜੇ ਤੋਂ ਕਲੀਅਰ ਹੋਣਾ ਨਾ ਵੀ ਹੈ ਕੀ ਆ।
ਓਕੇ। ਤੇ ਲਓ ਵੀ ਇਹ ਜਿਹੜੀ ਤੁਹਾਨੂੰ ਸਾਰੀ ਗੱਲਬਾਤ ਕਹਾਣੀ ਕੀ ਹੈਗੀ ਅਸਲ ਵਿੱਚ ਸਾਰੀ ਤੁਹਾਨੂੰ ਸੁਣਾਈ ਹੈ ਤੇ ਬਾਪੂ ਨਾਲ ਵੀ ਗੱਲਬਾਤ ਕਰਦੇ ਆ। ਉਹਨਾਂ ਦੀ ਉਮਰ ਹੈ ਜੀ 60-65 ਸਾਲ ਹੈ, ਮੌਜੂਦਾ ਨੰਬਰਦਾਰ ਨੇ, ਯਾਨੀ ਕਿ ਕਹਿ ਸਕਦੇ ਆਪਾਂ ਵੀ ਜਿਹੜੇ ਮੌਕੇ ਦੇ ਨੰਬਰਦਾਰ ਨੇ ਵੀ ਉਹ ਝੂਠ ਨਹੀਂ ਬੋਲਦੇ ਹਨਾ। ਅਸਲ ਸੱਚਾਈ ਇਹੀ ਹੈਗੀ, ਇੱਥੇ ਕੁਛ ਨਾ ਕੁਛ ਹੈਗਾ ਗਾ। ਤੇ ਬਾਕੀ ਹੁਣ ਥੋੜਾ ਜਿਹਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚੇ ਹਨਾ, ਇਹ ਮਸਲੇ ਤੇ ਧਿਆਨ ਦਿੱਤਾ ਜਾਵੇ ਕਿਉਂਕਿ ਮੱਕੀਆਂ ਖੜੀਆਂ ਨੇ, ਮੱਕੀਆਂ ਦਾ
ਮਹਿਕਮੇ ਦੀਆਂ ਗੱਡੀਆਂ ਹੋਰ ਆ ਗਈਆਂ।
ਬਿਲਕੁਲ, ਮਹਿਕਮਾ ਆਈ ਜਾਂਦਾ ਨਾ। ਤੇ ਬਾਕੀ ਮੱਕੀਆਂ ਦਾ ਅਚਾਰ ਆ ਜਿਹੜਾ ਹਨਾ ਪਾਉਣਾ ਗਾ।
ਬਿਲਕੁਲ, ਇਹ ਬਾਈ ਕਹਿੰਦਾ ਵੀ ਕੱਚੀ ਮੱਕੀ ਵੱਢ ਦੂੰ ਮੈਂ।
ਕੱਢਣੇ ਨੇ ਹਨਾ, ਲੇਬਰ ਦੀ ਲੋੜ ਆ ਜਿਹੜੀ, ਮੌਕੇ ਤੇ ਲੇਬਰ ਵੀ ਨਹੀਂ ਆ ਰਹੀ।
ਉਹ ਜਵਾਬ ਦੇ ਗਏ।
ਛੇਤੀ ਤੋਂ ਛੇਤੀ ਇਹ ਵੀਡੀਓ ਥੋੜੀ ਜਿਹੀ ਸ਼ੇਅਰ ਕਰਕੇ ਲੋਕਾਂ ਤੱਕ ਜਿਹੜੀ ਪਹੁੰਚਾਓ ਤਾਂ ਕਿ ਇਹ ਮਸਲੇ ਦਾ ਜਿਹੜਾ ਥੋੜਾ ਜਿਹਾ ਹੱਲ ਹੋਵੇ। ਤੇ ਬਾਕੀ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਇੱਥੇ ਮੌਕੇ ਦੇ ਅਫਸਰ ਜਿਹੜੇ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਹੈ ਜਿਹੜੀ ਚੀਜ਼ ਦੀ, ਉਹ ਸਾਰਾ ਪ੍ਰਬੰਧ ਕਰਨਗੇ। ਤੇ ਅਗਲੀ ਅਪਡੇਟ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ।